Mohan Das Memorial Senior Secondary School, ਕੋਟ ਸੁਖੀਆ, ਫਰੀਦਕੋਟ। ਤਾੜੀਆਂ ਰੁਕਣੀਆਂ ਨਹੀਂ ਚਾਹੀਦੀਆਂ ਜੀ, ਬਹੁਤ ਵੱਡੀ ਅਚੀਵਮੈਂਟ ਆ, ਤੁਹਾਡੇ ਸਾਰਿਆਂ ਦੀ ਅਚੀਵਮੈਂਟ ਆ। ਜ਼ੋਰਦਾਰ ਤਾੜੀਆਂ ਲਗਾਤਾਰ ਚੱਲਦੀਆਂ ਰਹਿਣੀਆਂ ਚਾਹੀਦੀਆਂ ਨੇ ਜੀ। ਅਕਸ਼ਨੂਰ ਕੌਰ, ਪਹਿਲੀ ਪੋਜੀਸ਼ਨ 10ਵੀਂ ਦੇ ਐਗਜ਼ਾਮਸ ਦੇ ਵਿੱਚ। ਦੂਜੀ ਪੋਜੀਸ਼ਨ ਰਤਿੰਦਰਦੀਪ ਕੌਰ, ਬਾਬਾ ਫਰੀਦ ਪਬਲਿਕ ਸੀਨੀਅਰ ਸੈਕੰਡਰੀ ਸਕੂਲ, ਛਟਿਆਣਾ, ਸ਼੍ਰੀ ਮੁਕਤਸਰ ਸਾਹਿਬ। ਰਤਿੰਦਰਦੀਪ ਕੌਰ ਦੂਜੀ ਪੋਜੀਸ਼ਨ ਪੰਜਾਬ ਭਰ ਦੇ ਵਿੱਚ। ਤੀਜੀ ਪੋਜੀਸ਼ਨ ਲਈ ਅਰਸ਼ਦੀਪ ਕੌਰ। ਜੀ ਸਰ। ਅਰਸ਼ਦੀਪ ਕੌਰ, ਰਾਮ ਸਰੂਪ ਮੈਮੋਰੀਅਲ ਸੀਨੀਅਰ ਸੈਕੰਡਰੀ ਸਕੂਲ, ਚੌਂਦਾ, ਮਲੇਰਕੋਟਲਾ। ਅਰਸ਼ਦੀਪ ਕੌਰ, ਅਰਸ਼ਦੀਪ ਕੌਰ। ਚੌਥੇ ਸਥਾਨ ਉੱਤੇ ਜਸ਼ਨਪ੍ਰੀਤ ਕੌਰ, ਸੰਤ ਮੋਹਨ ਦਾਸ ਮੈਮੋਰੀਅਲ ਸੀਨੀਅਰ ਸੈਕੰਡਰੀ ਸਕੂਲ, ਕੋਟ ਸੁਖੀਆ, ਫਰੀਦਕੋਟ। ਜਸ਼ਨਪ੍ਰੀਤ ਕੌਰ। ਪੰਜਵੇਂ ਸਥਾਨ ਉੱਤੇ ਗੁਰਲੀਨ ਕੌਰ ਬਰਾੜ, ਸੰਤ ਮੋਹਨ ਦਾਸ ਮੈਮੋਰੀਅਲ ਸੀਨੀਅਰ ਸੈਕੰਡਰੀ ਸਕੂਲ, ਕੋਟ ਸੁਖੀਆ, ਫਰੀਦਕੋਟ। ਗੁਰਲੀਨ ਕੌਰ ਬਰਾੜ। ਗੁਰਲੀਨ ਕੌਰ ਬਰਾੜ। ਇਸ ਤੋਂ ਬਾਅਦ ਇਸ਼ਮੀਤ ਕੌਰ, ਸ਼੍ਰੀ ਗੁਰੂ ਹਰਕ੍ਰਿਸ਼ਨ ਪਬਲਿਕ ਸਕੂਲ, ਚੀਫ ਖਾਲਸਾ ਦੀਵਾਨ, ਮਾਡਲ ਟਾਊਨ, ਹੁਸ਼ਿਆਰਪੁਰ। ਇਸ਼ਮੀਤ ਕੌਰ, ਇਹ ਵਿਦਿਆਰਥਣ ਇਸ ਟਾਈਮ ਤੇ ਏਸ਼ੀਅਨ ਗੇਮਸ ਦੇ ਕੈਂਪ ਦੇ ਵਿੱਚ ਹੈ ਜੀ, ਉਹਦੀ ਸਿਲੈਕਸ਼ਨ ਹੋ ਚੁੱਕੀ ਹੈ। ਉਹਨਾਂ ਦੇ ਫਾਦਰ ਸਾਹਿਬ ਸਾਡੇ ਨਾਲ ਨੇ। ਇਸ਼ਮੀਤ ਕੌਰ। ਉਸ ਤੋਂ ਬਾਅਦ ਮਿਹਰਪ੍ਰੀਤ ਕੌਰ, ਗਵਰਨਮੈਂਟ ਸੀਨੀਅਰ ਸੈਕੰਡਰੀ ਸਕੂਲ, ਕੋਟ ਬਾਬਾ ਦੀਪ ਸਿੰਘ, ਅੰਮ੍ਰਿਤਸਰ, ਸੱਤਵੇਂ ਸਥਾਨ ਉੱਤੇ ਮਿਹਰਪ੍ਰੀਤ ਕੌਰ। ਅੱਠਵੇਂ ਸਥਾਨ ਉੱਤੇ ਅੰਮ੍ਰਿਤ ਕੌਰ, ਸੰਤ ਮੋਹਨ ਦਾਸ ਮੈਮੋਰੀਅਲ ਸੀਨੀਅਰ ਸੈਕੰਡਰੀ ਸਕੂਲ, ਕੋਟ ਸੁਖੀਆ, ਫਰੀਦਕੋਟ। ਤਾੜੀਆਂ ਨਹੀਂ ਰੁਕਣੀਆਂ ਚਾਹੀਦੀਆਂ ਜੀ, ਇਹ ਸਾਰੇ ਬੱਚੇ ਨੇ, ਇਹਨਾਂ ਦੀ ਬਹੁਤ ਵੱਡੀ ਅਚੀਵਮੈਂਟ ਆ। ਨੌਵੇਂ ਸਥਾਨ ਉੱਤੇ ਅਰਸ਼ਨੂਰ, ਤੇਜਾ ਸਿੰਘ ਸੁਤੰਤਰ ਮੈਮੋਰੀਅਲ ਸੀਨੀਅਰ ਸੈਕੰਡਰੀ ਸਕੂਲ, ਸ਼ਿਮਲਾਪੁਰੀ, ਲੁਧਿਆਣਾ, ਨੌਵੇਂ ਸਥਾਨ ਉੱਤੇ 10ਵੀਂ ਜਮਾਤ ਦੇ ਵਿੱਚੋਂ। ਇਸ ਤੋਂ ਬਾਅਦ 10ਵੇਂ ਸਥਾਨ ਦੇ ਲਈ ਅਨਮੋਲਪ੍ਰੀਤ ਕੌਰ, ਸ਼ਹੀਦ ਗੁਰਦਾਸ ਰਾਮ memorial government senior secondary school, ਜ਼ੀਰਾ, ਫਿਰੋਜ਼ਪੁਰ। ਅਨਮੋਲਪ੍ਰੀਤ ਕੌਰ। ਇਹ ਸਨ 10ਵੀਂ ਦੇ ਵਿਦਿਆਰਥੀ। ਇਸ ਤੋਂ ਬਾਅਦ 12ਵੀਂ ਦੇ ਐਗਜ਼ਾਮਸ ਦੇ ਵਿੱਚ ਪੰਜਾਬ ਭਰ ਵਿੱਚੋਂ ਪਹਿਲਾ ਸਥਾਨ ਹਾਸਲ ਕਰਨ ਵਾਲੀ ਹਰਸੀਰਤ ਕੌਰ, ਸਰਵਹਿਤਕਾਰੀ ਸੀਨੀਅਰ ਸੈਕੰਡਰੀ ਸਕੂਲ, ਵਿੱਦਿਆ ਮੰਦਰ, ਬਰਨਾਲਾ, ਹਰਸੀਰਤ ਕੌਰ। ਦੂਜੇ ਸਥਾਨ ਤੇ ਮਨਵੀਰ ਕੌਰ, SS memorial senior secondary public school, Kassoana, Firozpur, Manveer Kaur.
ਤੀਜੇ ਸਥਾਨ ਉੱਤੇ ਅਰਸ਼, ਸ਼੍ਰੀ ਤਾਰਾ ਚੰਦ ਵਿਦਿਆ ਮੰਦਰ ਸੀਨੀਅਰ ਸੈਕੰਡਰੀ ਸਕੂਲ, ਭੀਖੀ, ਮਾਨਸਾ। ਅਰਸ਼, ਤੀਜਾ ਸਥਾਨ। ਇਸ ਤੋਂ ਬਾਅਦ ਚੌਥੇ ਸਥਾਨ ਦੇ ਲਈ ਦਲਜੀਤ ਕੌਰ, ਸੰਤ ਮੋਹਨ ਦਾਸ ਮੈਮੋਰੀਅਲ ਸੀਨੀਅਰ ਸੈਕੰਡਰੀ ਸਕੂਲ, ਕੋਟ ਸੁਖੀਆ, ਫਰੀਦਕੋਟ। ਦਲਜੀਤ ਕੌਰ। ਇਸ ਤੋਂ ਬਾਅਦ ਪੰਜਵੇਂ ਸਥਾਨ ਲਈ ਸੋਨਾਕਸ਼ੀ, School of Eminence, Firozpur City, Firozpur. Sonakshi, ਪੰਜਵਾਂ ਸਥਾਨ। ਇਸ ਤੋਂ ਬਾਅਦ ਛੇਵੇਂ ਸਥਾਨ ਦੇ ਲਈ ਨਿਤਿਨ ਭੱਟ, RS Model Senior Secondary School, Shastri Nagar, Ludhiana. ਜ਼ੋਰਦਾਰ ਤਾੜੀਆਂ ਜੀ, ਪਹਿਲਾ ਮੁੰਡਾ ਜਿਹੜਾ ਲਿਸਟ ਦੇ ਵਿੱਚ ਆਇਆ ਹੈ। ਇਸ ਤੋਂ ਬਾਅਦ ਸੱਤਵੇਂ ਸਥਾਨ ਲਈ ਨੀਲਾਰੁਣਾ ਡੋਗਰਾ, BCM Senior Secondary School, Jamalpur Colony, Focal Point, Ludhiana, ਸੱਤਵਾਂ ਸਥਾਨ। ਅੱਠਵੇਂ ਸਥਾਨ ਲਈ ਮਹਿਕ ਸ਼ਰਮਾ, Senior Secondary Residential School for Meritorious Students, SAS Nagar, ਮਹਿਕ ਸ਼ਰਮਾ। ਇਸ ਤੋਂ ਬਾਅਦ ਨੌਵੇਂ ਸਥਾਨ ਲਈ ਨਵਪ੍ਰੀਤ ਕੌਰ, ਸੰਤ ਮੋਹਨ ਦਾਸ ਮੈਮੋਰੀਅਲ ਸੀਨੀਅਰ ਸੈਕੰਡਰੀ ਸਕੂਲ, ਕੋਟ ਸੁਖੀਆ, ਫਰੀਦਕੋਟ, ਨਵਪ੍ਰੀਤ ਕੌਰ। ਇਸ ਤੋਂ ਬਾਅਦ 12ਵੀਂ ਜਮਾਤ ਦੇ ਆਖਰੀ ਵਿਦਿਆਰਥੀ, 10ਵੀਂ ਪੋਜੀਸ਼ਨ ਹਾਸਲ ਕਰਨ ਵਾਲੇ ਗੁਰਦੀਪ ਸ਼ਰਮਾ, ਕੁਲਦੀਪ ਸ਼ਰਮਾ, Dreamland Public Senior Secondary School, Kotkapura, Faridkot. ਜ਼ੋਰਦਾਰ ਤਾੜੀਆਂ ਸਾਰਿਆਂ ਦੇ ਲਈ।